ਹਾਅ ਦਾ ਨਾਅਰਾ Chetna Manch ਵੱਲੋਂ ਹਮਾਯੂਪੁਰ ਸਰਹੰਦ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਛੇਵੀਂ ਪਾਤਸ਼ਾਹੀ ਵਿਖੇ ਪੰਜਾਬ ਦੇ ਸਰਪ੍ਰਸਤ ਅਤੇ ਸੀਨੀਅਰ ਭਾਜਪਾ ਆਗੂ Dr. Harbans Lal ਦੀ ਅਗਵਾਈ ਵਿੱਚ ਸ਼ਾਨਦਾਰ ਫਲਦਾਰ ਅਤੇ ਫੁੱਲਦਾਰ ਰੁੱਖ ਲਗਾ ਕੇ ਵਿਸ਼ਵ ਧਰਤੀ ਦਿਵਸ ਮਨਾਇਆ ਗਿਆ। ਇਸ ਮੌਕੇ ਤੇ ਸਮਾਜ ਸੇਵੀ ਕਾਰਜ ਵਿੱਚ ਸ਼ਹਿਰ ਦੇ ਵੱਖ-ਵੱਖ ਪਤਵੰਤੇ ਸੱਜਣਾਂ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ।
ਅੱਜ ਦਰਅਸਲ ਔਰ ਪੂਰੇ ਵਿਸ਼ਵ ਦੇ ਪ- ਪੱਧਰ ਤੇ ਅੱਜ ਜਿਹੜਾ ਹੈ ਵਿਸ਼ਵ ਧਰਤੀ ਦਿਵਸ ਮਨਾਇਆ ਜਾਂਦਾ ਹੈ। ਇਸ ਦਿਵਸ ਦੀ ਬਹੁਤ ਜ਼ਿਆਦਾ ਅਹਿਮੀਅਤ ਹੈ। ਧਰਤੀ ਦਿਵਸ ਦਾ ਮਤਲਬ ਵੀ ਧਰਤੀ ਨੂੰ ਸ਼ਿੰਗਾਰਿਆ ਜਾਵੇ, ਧਰਤੀ ਤੋਂ ਗੰਦਗੀ ਦੂਰ ਕਰੀ ਜਾਵੇ, ਵੱਧ ਤੋਂ ਵੱਧ ਰੁੱਖ ਲਾਏ ਜਾਣ, ਧਰਤੀ ਜਿੱਥੇ ਖਾਲੀ ਹੈ, ਸੁੰਨੀ ਹੈ, ਉੱਥੇ ਘਾਹ ਲਾਇਆ ਜਾਵੇ, ਫੁੱਲਾਂ ਦੇ ਬੂਟੇ ਲਾਏ ਜਾਣ, ਧਰਤੀ ਨੂੰ ਸ਼ਿੰਗਾਰਿਆ ਜਾਵੇ। ਸੋ ਉਸ ਗੱਲ ਨੂੰ ਲੈ ਕੇ ਅੱਜ ਅਸੀਂ ਇੱਥੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਬਾਹਰ ਤਰਵੈਣੀ ਦਾ ਬੂਟਾ ਵੀ ਲਾਇਆ ਤੇ ਅਮਰੂਦ ਦੇ ਬੂਟੇ ਵੀ ਲਾਏ ਆ ਤੇ ਉਹਦੇ ਨਾਲ ਫੁੱਲਾਂ ਦੇ ਬੂਟੇ ਵੀ ਅਸੀਂ ਲਾਏ ਆ ਤੇ ਹੋਰ ਛੋਟੇ ਕਿਆਰੀਆਂ ਦੇ ਫੁੱਲਾਂ ਦੇ ਬੁ- ਬੂਟੇ ਵੀ ਅਸੀਂ ਅੱਜ ਲਾਏ ਆ। ਇਹ ਧਰਤੀ ਦਿਵਸ ਅਸੀਂ ਅੱਜ ਮਨਾਇਆ ਔਰ ਇਹ ਸੁਨੇਹਾ ਦਿੰਦੇ ਹਾਂ ਤੁਹਾਡੇ ਰਾਹੀਂ ਵੀ ਦੁਨੀਆ ਦੇ ਲੋਕਾਂ ਨੂੰ ਇਸ ਵਾਸਤੇ ਧਿਆਨ ਦੇਣ ਦੀ ਲੋੜ ਹੈ। ਵੱਧ ਤੋਂ ਵੱਧ ਆਪਾਂ ਰੁੱਖ ਲਾਈਏ ਤੇ ਲੱਗੇ ਹੋਏ ਰੁੱਖਾਂ ਦੀ ਸੰਭਾਲ ਕਰੀਏ, ਕਿਉਂਕਿ ਤੁਸੀਂ ਦੇਖਿਆ ਬੜੇ ਬੜੇ ਦਰਖਤ ਪਿੰਡਾਂ ਚੋਂ, ਸ਼ਹਿਰਾਂ ਚੋਂ, ਸੜਕਾਂ ਦੇ ਆਲੇ ਦੁਆਲੇ ਤੋਂ ਸਭ ਕੱਟ ਚੁੱਕੇ ਆ। ਕੁਦਰਤੀ ਵਾਤਾਵਰਨ ਨਾਲ ਖਿਲਵਾੜ ਹੋ ਰਿਹਾ ਹੈ। ਸਾਡੇ ਪੰਛੀ ਸਾਡੇ ਖਤਮ ਹੋ ਗਏ, ਕਿਸਮਾਂ ਖਤਮ ਹੋ ਗਈਆਂ ਪੰਛੀ ਦੇ, ਪੰਛੀ ਲੋਪ ਹੋ ਰਹੇ ਆ, ਸਾਡੀ ਉਹ ਚਹਿ ਚਹਾਕ ਖਤਮ ਹੁੰਦੀ ਜਾ ਰਹੀ ਹੈ। ਸੋ ਇਸ ਕਰਕੇ ਅਸੀਂ ਅੱਜ ਸੁਨੇਹਾ ਦਿੰਦੇ ਹਾਂ ਇੱਥੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਵਿਖੇ ਬਾਬਾ ਜੀ ਬਾਬਾ ਦਲੇਰ ਸਿੰਘ ਖਾਲਸਾ ਜੀ ਦੀ ਅਗਵਾਈ 'ਚ ਸਮਾਗਮ ਇੱਥੇ ਹੋਇਆ। ਸਾਡੇ ਹੋਰ ਭਰਾ ਆਏ ਆ, ਤਰਲੋਚਨ ਜੀ ਆਏ ਆ, ਆਪਣੇ ਸੰਤ ਸਿੰਘ ਸੋਲ ਜੀ, ਸਾਡੇ ਕਵੀ ਲਖਾਰੀ ਸੁੱਚਾ ਖਾਨ ਜੀ ਮਿਨੋਰਟੀ ਵਿੰਗ ਦੇ ਸਾਡੇ ਚੇਅਰਮੈਨ ਨੇ, ਸ਼ਿਵਰਾਮ ਧੀਮਾਨ ਜੀ, ਇੱਧਰ ਅਮਨਦੀਪ ਜੀ, ਸਾਡੇ ਗੁਰਦੀਪ ਜੀ, ਇੱਧਰ ਸਾਡੇ ਮਨਮੋਹਨ ਜੀ, ਸਾਰੀਆਂ ਜੈ ਸੰਯੁਗੀਆਂ ਸ਼ਖਸੀਅਤਾਂ ਇੱਥੇ ਇਲਾਕੇ ਦੀਆਂ, ਸ਼ਹਿਰ ਦੀਆਂ ਆਈਆਂ। ਇਸ ਦਿਵਸ ਤੇ ਸਾਨੂੰ ਜਿਹੜਾ ਸਾਰੇ ਦੇਸ਼ ਵਾਸੀਆਂ ਨੂੰ ਅੱਜ ਦੇ ਦਿਹਾੜੇ ਦੀ ਮੁਬਾਰਕਬਾਦ ਦਿੰਦੇ ਹਾਂ ਔਰ ਆਸ ਕਰਦੇ ਹਾਂ, ਆਓ ਆਪਾਂ ਕੁਦਰਤੀ ਵਾਤਾਵਰਨ ਨੂੰ ਸੰਭਾਲੀਏ, ਵੱਧ ਤੋਂ ਵੱਧ ਰੁੱਖ ਲਾਈਏ, ਲੱਗੇ ਹੋਏ ਰੁੱਖਾਂ ਦੀ ਸੰਭਾਲ ਕਰੀਏ। ਇਹਨਾਂ ਸ਼ਬਦਾਂ ਨਾਲ ਖਿਮਾ ਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸ਼ਵ ਧਰਤੀ ਦਿਵਸ ਦੇ ਉੱਤੇ ਜਿਹੜੇ ਰੁੱਖ ਲਾਏ ਗਏ ਨੇ, ਵੈਸੇ ਤਾਂ ਇਹ ਆ ਵੀ ਗੁਰਬਾਣੀ ਦਾ ਫਰਮਾਨ ਜਦੋਂ ਆਪਾਂ ਕਹਿੰਦੇ ਆ ਵੀ ਪਹਿਲਾ ਪਾਣੀ ਜੀਉ ਜਿਤ ਹਰਿਆ ਸਭ ਕੋਏ, ਕਿਉਂਕਿ ਬਲਿਹਾਰੀ ਕੁਦਰਤ ਵਸਿਆ, ਤੇ ਜੇ ਕੁਦਰਤ ਨਾ ਰਹੀ ਤਾਂ ਮਨੁੱਖ ਦੀ ਹੋਂਦ ਨੂੰ ਵੀ ਜਿਹੜਾ ਕਿਤੇ ਨਾ ਕਿਤੇ ਖਤਰਾ ਮਹਿਸੂਸ ਹੁੰਦਾ। ਤੇ ਸਾਡੇ ਬੜੇ ਸਨਮਾਨਯੋਗ ਸਾਡੇ ਸਾਬਕਾ ਮੰਤਰੀ ਪੰਜਾਬ Dr. Harbans Lal ਜੀ ਦੀ ਅਗਵਾਈ 'ਚ ਅੱਜ ਬੂਟੇ ਲਾਏ ਗਏ ਨੇ ਨਿਹੰਗ ਸਿੰਘਾਂ ਦੇ ਗੁਰਦੁਆਰਾ ਸਾਹਿਬ ਦੇ ਵਿੱਚ, ਗੁਰਦੁਆਰਾ ਸ਼੍ਰੀ ਅਕਾਲ ਬੁੰਗਾ ਸਾਹਿਬ ਦੇ ਵਿੱਚ।
ਤੇ ਇਸ ਪ੍ਰਕਾਰ ਦੇ ਯਤਨ ਕਰਨੇ, ਖਾਸ ਕਰਕੇ ਜਦੋਂ ਤੁਸੀਂ ਰਾਜਨੀਤੀ ਦੇ ਜੀਵਨ ਦੇ ਵਿੱਚ ਵਿਚਰਦੇ ਹੋ, ਇਹ ਵੀ ਇੱਕ ਵੱਖਰਾ ਪੈਂਡਾ ਹੁੰਦਾ ਰਾਜਨੀਤੀ ਦੇ ਵਿੱਚ, ਕਿਉਂਕਿ ਰਾਜਨੀਤੀ ਤਾਂ ਆਪਾਂ ਚਲੋ ਸਾਰੇ ਜੁੜੇ ਹੋਏ ਹੁੰਦੇ ਹਾਂ, ਪਰ ਮੈਂ ਇਹਨਾਂ ਦਾ ਇਸ ਗੱਲੋਂ ਵੀ ਬਹੁਤ ਸ਼ੁਕਰਗੁਜ਼ਾਰ ਹਾਂ, ਧੰਨਵਾਦ ਵੀ ਕਰਦਾ ਵੀ ਇਸ ਰਾਹ ਦੇ ਉੱਤੇ ਵੀ ਜਿਹੜਾ ਹੈਗਾ ਧਰਤੀ ਅਤੇ ਮਨੁੱਖਤਾ ਦੇ ਫਿਕਰ ਨੂੰ ਰੱਖ ਕੇ ਜਿਹੜੇ ਕੰਮ ਕੀਤੇ ਜਾਣੇ ਨੇ, ਉਹ ਉਹਨਾਂ ਦਾ ਜਿਹੜੀ ਉਹਨਾਂ ਵੱਲ ਪਲਾਂਘ ਜਿਹੜੀ ਭਰਨੀ ਚਾਹੀਦੀ ਆ ਤੇ ਇਸ ਪ੍ਰਕਾਰ ਦੇ ਕੰਮ ਜਿਹੜੇ ਹੈਗੇ ਆ ਨਿਰੰਤਰ ਕਰਮਵਾਰ ਜਿਹੜੇ ਕਰਦੇ ਰਹਿਣੇ ਚਾਹੀਦੇ ਆ। ਤੇ ਮੈਂ ਮੁਬਾਰਕਬਾਦ ਦਿੰਦਾ ਸਮੁੱਚੇ ਸਾਡੇ ਜਿੰਨੇ ਵੀਰ ਆਏ ਨੇ, ਸਰਦਾਰ ਜੈ ਸਿੰਘ ਜੀ ਬਾੜਾ, ਸਾਡੇ ਨਿਰਮਲ ਸਿੰਘ ਜੀ ਸੀੜਾ, ਸਰਦਾਰ ਹਰਮਿੰਦਰ ਸਿੰਘ ਜੀ ਬਧੌਸ਼ੀ, ਸਰਦਾਰ ਸੰਤ ਸਿੰਘ ਜੀ ਸੋਹਲ, ਸੁੱਚਾ ਆਨੰਦ ਜੀ, ਹੋਰ ਸਾਡੇ ਸੰਗੀ ਸਾਥੀ ਜਿੰਨੇ ਆਏ ਨੇ, ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਇਆ। ਇਹਦਾ ਮਤਲਬ ਕਿਤੇ ਨਾ ਕਿਤੇ ਜਿਹੜੀ ਚੇਤਨਤਾ ਮਨੁੱਖਾਂ ਦੇ ਅੰਦਰ ਕੁਦਰਤ ਪ੍ਰਤੀ ਉਹ ਅਜੇ ਜਿਉਂਦੀ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਹਾਂ, ਕੋਈ ਸ਼ਬਦ ਵੱਧ ਘੱਟ ਕਿਹਾ ਗਿਆ ਵੀ ਉਹਦੇ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।